ਕੀ ਕੀ ਨਾਮ ਆ ਤੁਹਾਡਾ ਜੀ? ਨਾਮ ਕੀ ਹੈ ਤੁਹਾਡਾ ਜੀ?
ਮੇਰਾ ਨਾਂ ਬਲਵਿੰਦਰ ਕੌਰ ਜੀ।
ਤੇ ਕੀ ਗੱਲ ਹੋਈ ਹੈ ਜਿਹੜੀ ਵਾਰਦਾਤ?
ਤੇ ਘਰ ਵਾਲੇ ਸੀ ਭਾਜੀ।
ਠੀਕ ਹੈ ਜੀ।
ਹਾਂਜੀ।
ਤੇ ਕੀ ਹੋਇਆ ਕੀ ਹੈ, ਕੀ ਲੱਗਦਾ ਹੈ ਤੁਹਾਨੂੰ?
ਇਹ ਭਾਜੀ ਮੈਂ ਹੀ ਮੈਤੇ ਗਏ ਆ, ਮੇਰੇ ਘਰ ਉੱਥੇ ਮੇਰੇ ਲਾਗੇ ਗਵਾਂਢੀਆਂ ਦੇ ਘਰ ਰੰਗ ਕਰਨ ਡਿਆ ਤੇ ਪੱਟੀ ਲਾਈ ਉਹਨੇ।
ਠੀਕ ਹੈ ਜੀ।
ਤੇ ਮੈਂ ਮੈਤੇ ਗਈ ਤੇ ਮੈਨੂੰ ਕਹਿੰਦਾ ਵਾ ਵੀ ਮੇਰੀ ਗਵਾਂਢਣ ਨੇ ਪੈਸੇ ਦਵਾਏ ਸਾਨੂੰ ਦਸ ਹਜ਼ਾਰ ਰੁਪਈਆ। ਮੈਨੂੰ ਕਹਿੰਦਾ ਵਾ ਵੀ ਤੂੰ ਮੇਰੇ ਆਉਂਦੇ ਤਿਆਰ ਹੋ, ਤੇ ਸਾਜਨ ਦੀ ਸਕੂਟਰੀ ਲੈ ਕੇ ਗਿਆ ਮੈਤੀ।
ਠੀਕ ਹੈ ਜੀ।
ਤੇ ਇੱਥੋਂ ਲੈ ਕੇ ਗਿਆ ਤੇ ਮੈਨੂੰ ਕਹਿੰਦਾ ਮੇਰੇ ਆਉਂਦੇ ਤਿਆਰ ਹੋ, ਤੇ ਅਸੀਂ ਮੈਤਿਓਂ ਪੈਸੇ ਲੈ ਕੇ ਆਏ, ਸਾਢੇ ਛੇ ਵਜੇ ਮੈਨੂੰ ਘਰ ਛੱਡ ਕੇ ਆਇਆ।
ਠੀਕ ਹੈ ਜੀ। ਠੀਕ ਹੈ ਜੀ।
ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਠੀਕ ਹੈ ਜੀ।
ਹਾਂਜੀ।
ਜਦੋਂ ਗਏ ਆ ਤੇ ਫਿਰ ਉਸ ਤੋਂ ਬਾਅਦ ਕਿੰਨੇ ਕੁ ਵਜੇ ਇਹ ਘਟਨਾ ਹੋਈ ਹੈ ਜੀ?
ਮੈਨੂੰ ਪਤਾ ਨਹੀਂ ਭਾਜੀ, ਮੇਰੇ ਤੇ ਮੈਂ ਹੁਣ ਗਏ ਮਗਰ ਮੇਰੇ ਘਰ ਗਏ ਆ ਇਹ। ਮੈਨੂੰ ਕਹਿੰਦਾ ਮੈਂ ਆਉਣਾ ਵਾ ਮੈਂ।
ਇਹ ਵਿਦੇਸ਼
ਭਾਈ ਪਤਾ ਨਹੀਂ ਲੱਗਾ ਕੋਈ ਗੱਲ ਦਾ। ਡੈਡੀ ਸਵੇਰੇ ਸਕੂਟਰੀ ਲੈ ਗਏ ਸੀ ਮੇਰੇ ਕੋਲ ਦੁਕਾਨ ਤੋਂ ਤੇ ਸਕੂਟਰੀ ਲੈ ਗਏ ਸੀ, ਕਿਤੇ ਜਾਣਾ ਸੀ, ਕਹਿੰਦੇ ਕੰਮ ਵੇਖਣ ਜਾਣਾ ਵਾ।
ਅੱਛਾ ਜੀ। ਠੀਕ ਹੈ ਜੀ।
ਤੇ ਸਕੂਟਰੀ ਲੈ ਗਏ ਤੇ ਸ਼ਾਮੀ ਬਾਅਦ ਚ ਫਿਰ ਮੈਂ ਫੋਨ ਕੀਤਾ ਕਿ ਡੈਡੀ ਨੂੰ ਕਿ ਸਕੂਟਰੀ ਲੈ ਕੇ ਜਾਓ, ਤੇ ਆਏ ਮੇਰੇ ਕੋਲ ਸਾਢੇ ਕੁ ਛੇ ਵਜੇ ਸਕੂਟਰੀ ਫੜਾ ਕੇ ਤੇ ਚਲ ਗਏ।
ਹਮ,
ਬਾ- ਉਹ ਚਾਬੀ ਬਾਅਦ ਚ ਬਾਹਰ ਫੜਾ ਕੇ ਨਾ ਦੁਕਾਨ ਤੇ, ਤੇ ਉੱਥੋਂ ਚਲ ਗਏ ਸੀ ਬਾਅਦ ਚੋਂ।
ਹਾਂਜੀ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਮੈਂ ਅੱਠ ਕੁ ਵਜੇ ਮੈਂ ਇੱਥੇ ਆਇਆ ਵਾਂ ਦੁਕਾਨ ਤੋਂ, ਤੇ ਬਾਅਦ ਚ ਏਦਾਂ ਮੈਨੂੰ ਫੋਨ ਆਇਆ ਕਿ ਆਇਓ ਇੱਥੇ ਚੌਂਕੀਓਂ, ਕਿ ਚੌਂਕੀ ਵਾਲੇ ਆਏ ਸੀ ਇੱਥੇ। ਉਹਨਾਂ ਨੇ ਫੋਨ ਕੀਤਾ ਕਿ ਏਦਾਂ ਤੁਸੀਂ ਕੀ ਲੱਗਦੇ ਆ? ਤੇ ਮੈਂ ਕਿਹਾ ਹਾਂਜੀ ਮੇਰੇ ਡੈਡੀ ਆ। ਕਹਿੰਦੇ ਕਿ ਇੱਥੇ ਮਾੜਾ ਜਿਹਾ ਆਓ ਕੋਈ ਕੱਲ। ਦੋ ਮਹੀਨੇ ਤੇ ਹੋਏ ਡੈਡੀ ਨੂੰ ਆਏ, ਡੈਡੀ ਬਾਹਰ ਹੀ ਹੁੰਦੇ ਉਦਾਂ ਦੁਬਈ।
ਬਾਹਰ ਸੀਗੇ, ਵਿਦੇਸ਼ ਤੋਂ ਆਏ।
ਹਾਂਜੀ, ਦੁਬਈ ਸੀ।
ਕਿਹੜੀ ਜਗ੍ਹਾ ਤੋਂ ਆਏ ਦੁਬਈ?
ਲੁੱਟ ਖੋਹ ਪਈ ਕੁਛ ਨਹੀਂ ਹੈ, ਸਾਰਾ ਕੁਛ ਹੈਗਾ ਵਾ। ਫੋਨ ਵੀ ਉਹਨਾਂ ਦੀ ਜੇਬ 'ਚ ਵਾ, ਪਰਸ ਵੀ ਆ, ਘੜੀ ਵੀ ਲੱਗੀ ਆ। ਕਿਸੇ ਨੇ ਭਾਈ ਜਾਣ ਕਿਸੇ ਨੇ ਉਦਾਂ ਮਰਵਾਇਆ ਹੀ ਇੱਕ ਹਿਸਾਬ ਦਾ।
ਕੀ ਵਜ੍ਹਾ ਲੱਗਦਾ ਇਹਨਾਂ ਦੇ?
ਕੋਈ ਤਿੱਖੀ ਚੀਜ਼ ਵੱਜੀ ਪਈ ਇੱਥੇ, ਧੌਣ ਦੇ ਪਿੱਛੇ ਬਹੁਤ ਡੂੰਘੀ ਵੱਜੀ ਆ ਉਹ।
ਜੀ, ਇੱਕ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਹੁਣੇ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ, ਜਿਹਨੂੰ ਅਸੀਂ ਆ ਕੇ ਦੇਖਿਆ ਤੇ ਉਹ ਅਸੀਂ ਦੇਖ ਰਹੇ ਹਾਂ ਵੀ ਵੈਦਰ because jurisdiction G R P ਦੀ ਸ਼ਾਇਦ ਪਏਗੀ, ਉਹਨਾਂ ਦੇ ਵੀ ਅਫੀਸ਼ੀਅਲਸ ਆ ਗਏ ਆ ਤੇ ਇਹ ਪਤਾ ਲੱਗਿਆ ਕਿ ਇਹ ਕਸ਼ਮੀਰ ਸਿੰਘ ਇਹਨਾਂ ਦਾ ਨਾਮ ਹੈਗਾ ਤੇ ਇੱਥੇ ਰਈਏ ਦੇ ਹੀ ਰਹਿਣ ਵਾਲੇ ਸੀਗੇ। ਤੇ ਬਾਕੀ ਅਜੇ ਉਹਨਾਂ ਦੀ ਫੈਮਿਲੀ ਆ ਰਹੀ, ਫਿਰ ਉਹਨਾਂ ਨਾਲ ਗੱਲ ਕਰਕੇ ਦੇਖਦੇ ਹਾਂ ਜੀ ਕੀ ਹੈਗਾ, ਇਨਵੈਸਟੀਗੇਸ਼ਨ ਕਰਦੇ ਹਾਂ। It is very initial, it is very preliminary to say anything.
ਸਾਹਮਣੇ ਕੁਛ ਆਇਆ ਹੋਵੇ?
So ਅਜੇ ਮਤਲਬ ਦੇਖੋ, you know ਇਹ ਬੜਾ ਬ੍ਰੌਡ ਸਪੈਕਟਰਮ ਹੁੰਦਾ ਹੈ, ਇਹ ਕਿਸੇ ਵੀ ਪਾਸੇ ਮੂਵ ਕਰ ਸਕਦਾ, ਅਜੇ ਸਾਰੀ ਗੱਲ ਵੈਰੀਫਾਈ ਹੋ ਰਹੀ ਹੈ।
ਇਹ ਵਿਦੇਸ਼ ਤੋਂ ਆਏ ਸੀ ਜਿਨ੍ਹਾਂ ਦੀ ਡੈਥ ਹੋਈ ਹੈ ਥੋੜੇ ਸਮੇਂ?
ਠੀਕ ਹੈ ਜੀ। ਅ- ਅਜੇ ਸਾਨੂੰ ਕਲੀਅਰ ਨਹੀਂ, ਇਸ ਬਾਰੇ ਪਤਾ ਨਹੀਂ ਹੈਗਾ, ਬਟ ਇਹ ਆ ਵੀ ਸਾਰੀ ਗੱਲ ਅਜੇ ਦੇਖੋ ਜਾਂਚ ਦਾ ਵਿਸ਼ਾ ਹੈਗਾ, ਅਫਸਰਸ ਵੀ ਨਾਲ ਆ ਰਹੇ ਆ, ਸਾਰਾ ਦੇਖ ਕੇ ਦੱਸਾਂਗੇ।